ਕੀ ਹਾਲ ਚਾਲ ਹੈ ਮਿੱਤਰੋ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Love car world ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚ ਚੁੱਕੇ ਹਾਂ। ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਆਪਣੇ YouTube channel ਤੇ ਲਗਵਾਉਣੀ ਹੋਵੇ ਤਾਂ ਉੱਪਰ ਦਿੱਤੇ ਨੰਬਰਾਂ ਤੇ ਆਪਣੇ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਆਪਣੇ ਸਾਧਨ ਦੀ ਐਡ ਲਵਾ ਸਕਦੇ ਹੋ ਜੀ। ਇਸ ਦਾ ਆਪਾਂ ਕੋਈ ਵੀ ਰੁਪਈਆ ਨਹੀਂ ਲੈਂਦੇ, ਬਿਲਕੁਲ ਫ੍ਰੀ ਦੇ ਵਿੱਚ ਤੁਹਾਡੇ ਸਾਧਨ ਦੀ ਐਡ ਆਪਣੇ YouTube channel ਤੇ ਲਗਾ ਦਿੱਤੀ ਜਾਵੇਗੀ। ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਸਾਰੀਆਂ ਗੱਡੀਆਂ ਬਾਰੇ ਪੂਰੀ ਫੁੱਲ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲੀ ਗੱਡੀ ਦੀ ਆਪਾਂ ਗੱਲ ਕਰ ਲਈਏ, ਸਭ ਤੋਂ ਪਹਿਲੀ ਗੱਡੀ ਆਪਾਂ ਤੁਹਾਡੇ ਲਈ ਜਿੰਨ ਸਟੀਲੋ ਲੈ ਕੇ ਪਹੁੰਚ ਚੁੱਕੇ ਹਾਂ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਬਾਡੀ ਲਾਈਨ ਦੀ ਕਾਰ ਸਾਰੀ ਆਲ ਓਰੀਜਨਲ ਹੈ, ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। ਦੋ ਹਜ਼ਾਰ ਸੱਤ ਮਾਡਲ ਹੈ ਤੇ ਜੀਰੇ ਏਰੀਏ ਦੇ ਵਿੱਚ ਖੜ੍ਹੀ ਹੈ। ਪਝੱਤਰ ਹਜ਼ਾਰ ਰੁਪਈਆ ਮਾਲਕਾਂ ਵੱਲੋਂ ਇੱਕ ਡਿਮਾਂਡ ਰੱਖੀ ਗਈ ਹੈ। ਪਝੱਤਰ ਹਜ਼ਾਰ ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਜੀਰੇ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ ਅਤੇ ਬਣਦੀ ਜਾਣਕਾਰੀ ਮਾਲਕਾਂ ਤੋਂ ਲੈ ਸਕਦੇ ਹੋ। ਮਾਲਕਾਂ ਦਾ ਕੰਟੈਕਟ ਨੰਬਰ ਕਾਲੇ ਅੱਖਰਾਂ 'ਤੇ ਸਕਰੀਨ 'ਤੇ ਸ਼ੋਅ ਹੋ ਰਿਹਾ ਹੈ, ਉਸ 'ਤੇ ਗੱਲ ਕਰਕੇ ਤੁਸੀਂ ਪੂਰੀ ਗੱਡੀ ਦੀ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਅਲਟੋ ਐਲ ਐਕਸ ਆਈ ਦੀ। ਅਲਟੋ ਐਲ ਐਕਸ ਆਈ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਬਾਡੀ ਲਾਈਨ ਦੀ ਪੂਰੀ ਸਾਫ਼ ਹੈ, ਕਿਤੋਂ ਕੋਈ ਗਲੀ ਨਹੀਂ, ਕੋਈ ਡੈਮੇਜ ਨਹੀਂ, ਕੋਈ ਡੈਂਟ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਜਮਾਂ ਨੌਨ ਐਕਸੀਡੈਂਟਡ ਗੱਡੀ ਹੈ। ਏਸੀ, ਹੀਟਰ ਸਾਰਾ ਕੁਛ ਵਰਕਿੰਗ 'ਚ ਹੈ। ਪੂਰੀ ਫੁੱਲ ਓਕੇ ਗੱਡੀ ਹੈ, ਵਧੀਆ ਨਵੇਂ ਟਾਇਰ ਪਏ ਨੇ ਕਾਰ ਦੇ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਦੋ ਹਜ਼ਾਰ ਦਸ ਮਾਡਲ ਹੈ ਇਹ ਅਤੇ ਮਾਲਕਾਂ ਵੱਲੋਂ ਪੂਰੀ ਫੁੱਲ ਜ਼ਿੰਮੇਵਾਰੀ ਦਿੱਤੀ ਗਈ ਹੈ। ਲੁਧਿਆਣੇ ਏਰੀਏ ਦੇ ਵਿੱਚ ਇਹ ਗੱਡੀ ਖੜ੍ਹੀ ਹੈ ਅਤੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਇਸ ਦੀ ਡਿਮਾਂਡ ਰੱਖੀ ਗਈ ਹੈ। ਪੰਜਾਬ ਨੰਬਰ ਗੱਡੀ ਹੈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਇਸ ਦੀ ਡਿਮਾਂਡ ਹੈ, ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਤੁਸੀਂ ਮਾਲਕਾਂ ਨਾਲ ਗੱਲਬਾਤ ਕਰਕੇ ਪੂਰੀ ਗੱਡੀ ਦੀ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਅੱਗੇ ਆਪਾਂ ਗੱਲ ਕਰ ਲਈਏ ਛੋਟੇ ਹਾਥੀ ਦੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਹਾਥੀ ਹੈ ਇਹ, ਕੋਈ ਵੀ ਕਮੀ ਪੇਸ਼ੀ ਇਸ ਦੇ ਵਿੱਚ ਨਹੀਂ ਹੈਗੀ। ਬਿਲਕੁਲ ਨਵੀਂ ਕੰਡੀਸ਼ਨ ਦਾ ਪਿਆ, ਕਿਤੋਂ ਕੋਈ ਜਲਿਆ ਨਹੀਂ, ਕਿਤੋਂ ਕੋਈ ਗਲੀ ਗਲਾਵਟ ਨਹੀਂ, ਬਿਲਕੁਲ ਸਾਫ਼ ਇਹਦੀ ਟਰਾਲੀ ਵੀ ਹੈ। ਪੂਰਾ ਸਾਫ਼ ਸੁਥਰੀ ਕੰਡੀਸ਼ਨ ਦਾ, ਮਾਲਕਾਂ ਨੇ ਪੂਰੇ ਸਾਂਭ ਦੇ ਨਾਲ ਰੱਖਿਆ ਹੋਇਆ। ਦੋ ਹਜ਼ਾਰ ਤੇਰਾਂ ਮਾਡਲ ਹੈ ਇਹ ਅਤੇ ਕੋਈ ਵੀ ਕਮੀ ਪੇਸ਼ੀ ਇਸ ਦੇ ਵਿੱਚ ਨਹੀਂ ਹੈਗੀ। ਤਰਨ ਤਾਰਨ ਏਰੀਏ ਦੇ ਵਿੱਚ ਖੜ੍ਹਾ ਇਹ, ਤਰਨ ਤਾਰਨ ਏਰੀਏ ਦੇ ਵਿੱਚ ਖੜ੍ਹਾ ਹੈਗਾ ਅਤੇ ਮਾਲਕ ਵੀਰਾਂ ਵੱਲੋਂ ਇਸ ਦੀ ਡਿਮਾਂਡ ਰੱਖੀ ਹੈ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ। ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਤਰਨ ਤਾਰਨ ਏਰੀਏ ਦੇ ਵਿੱਚ ਜਾ ਕੇ ਤੁਸੀਂ ਇਸ ਨੂੰ ਦੇਖ ਸਕਦੇ ਹੋ, ਮਾਲਕਾਂ ਨੇ ਪੂਰੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਕੋਈ ਵੀ ਕਮੀ ਪੇਸ਼ੀ ਇਸ ਦੇ ਵਿੱਚ ਨਹੀਂ ਹੈਗੀ। ਡੇਢ ਲੱਖ ਰੁਪਈਏ ਦੇ ਵਿੱਚ ਮਾਣ ਤਾਣ ਕੀਤਾ ਜਾਊਗਾ ਅਤੇ ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ, ਉਸ 'ਤੇ ਕੰਟੈਕਟ ਕਰਕੇ ਤੁਸੀਂ ਇਹਦੀ ਪੂਰੀ ਜਾਣਕਾਰੀ ਮਾਲਕ ਵੀਰ ਤੋਂ ਲੈ ਸਕਦੇ ਹੋ ਅਤੇ ਡਿਮਾਂਡ ਇਸਦੀ ਡੇਢ ਲੱਖ ਰੁਪਈਆ ਰੱਖੀ ਗਈ ਹੈ। ਤੇਰਾਂ ਮਾਡਲ ਹੈ, ਡੇਢ ਲੱਖ ਇੱਕ ਡਿਮਾਂਡ ਹੈ, ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ।
ਹਲੇ ਵੀਡੀਓ ਖਤਮ ਨਹੀਂ ਹੋਈ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਾਂ ਤੁਹਾਡੇ ਲਈ ਵਾਜਬ ਰੇਟ ਵਾਲੇ ਸਾਧਨ ਲਿਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣਾ ਕੋਈ ਵੀ ਮੋਟਰਸਾਈਕਲ, ਗੱਡੀ ਵੇਚਣੀ ਹੈ, ਤਾਂ ਆਪਣੇ ਉੱਪਰ ਦਿੱਤੇ ਨੰਬਰਾਂ ਤੇ ਆਪਣੇ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਆਪਣੇ ਸਾਧਨ ਦੀ ਐਡ ਲਵਾ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਡੀਲੈਕਸ ਮੋਟਰਸਾਈਕਲ ਦੀ। ਅੱਜ ਆਪਾਂ ਤੁਹਾਡੇ ਲਈ ਫਸਟ ਓਨਰ ਡੀਲੈਕਸ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ, ਸੈਲਫ ਸਟਾਰਟ ਹੈ, ਦੋ ਹਜ਼ਾਰ ਵੀਹ ਮਾਡਲ ਹੈ। ਮਾਲਕ ਵੀਰ ਨੂੰ ਕੋਈ ਮਜਬੂਰੀ ਕਰਕੇ ਵੇਚਣਾ ਪੈ ਰਿਹਾ, ਕੋਈ ਇਸ ਤੇ ਲੋਨ ਨਹੀਂ, ਕੋਈ ਕਾਗਜ਼ ਪੱਤਰਾਂ 'ਚ ਨੁਕਸ ਨਹੀਂ, ਬਿਲਕੁਲ ਓਕੇ ਮੋਟਰਸਾਈਕਲ ਹੈ ਅਤੇ ਇਸ ਦੀ ਡਿਮਾਂਡ ਪੈਂਤੀ ਹਜ਼ਾਰ ਰੁਪਏ ਰੱਖੀ ਹੈ। ਪੈਂਤੀ ਹਜ਼ਾਰ ਰੁਪਈਆ ਵਿੱਚੋਂ ਵੀ ਮਾਣ ਤਾਣ ਕੀਤਾ ਜਾਊਗਾ ਅਤੇ ਇਹ ਤਰਨ ਤਾਰਨ ਏਰੀਏ ਦੇ ਵਿੱਚ ਖੜ੍ਹਾ ਗਾ। ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਉਸ ਤੇ ਕੰਟੈਕਟ ਕਰਕੇ ਤੁਸੀਂ ਬਣਦੀ ਜਾਣਕਾਰੀ ਮੋਟਰਸਾਈਕਲ ਦੀ ਲੈ ਸਕਦੇ ਹੋ। ਦੋ ਹਜ਼ਾਰ ਵੀਹ ਮਾਡਲ ਹੈ, ਸੈਲਫ ਸਟਾਰਟ ਹੈ, ਕੋਈ ਵੀ ਕਮੀ ਪੇਸ਼ੀ ਨਹੀਂ, ਸਾਰਾ ਓਰੀਜਨਲ ਹੈ, ਕੋਈ ਐਕਸੀਡੈਂਟ ਨਹੀਂ ਗਾ ਅਤੇ ਪੈਂਤੀ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ, ਇਸ ਦੇ ਵਿੱਚੋਂ ਮਾਣ ਤਾਣ ਕੀਤਾ ਜਾਊਗਾ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਅਲਟੋ ਐਲ ਐਕਸ ਆਈ ਦੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ, ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਬਾਡੀ ਲਾਈਨ ਦੀ ਸਾਰੀ ਕਾਰ ਆਲ ਓਰੀਜਨਲ ਹੈ, ਕਿਤੋਂ ਕੋਈ ਡੈਮੇਜ ਨਹੀਂ, ਕੋਈ ਡੈਂਟ ਨਹੀਂ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ। ਸੀ ਐਨ ਜੀ ਕਿੱਟ ਲੱਗੀ ਹੈ ਕਾਰ ਤੇ, ਕੰਪਨੀ ਫਿਟਡ ਸੀ ਐਨ ਜੀ ਹੈ। ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਦੋ ਹਜ਼ਾਰ ਸਤਾਈ ਤੱਕ ਕਾਰ ਦੀ ਪਾਸਿੰਗ ਵੀ ਹੈ। ਐਨ ਓ ਸੀ ਵੀਰ ਕਢਵਾ ਕੇ ਦੇਣਗੇ, ਕੋਈ ਸਾਰੇ ਡਾਕੂਮੈਂਟ ਕੰਪਲੀਟ ਨੇ, ਕੋਈ ਕਮੀ ਪੇਸ਼ੀ ਨਹੀਂ ਅਤੇ ਇਸ ਦੀ ਡਿਮਾਂਡ ਰੱਖੀ ਗਈ ਹੈ ਪਚਾਨਵੇਂ ਹਜ਼ਾਰ ਰੁਪਈਆ। ਪਚਾਨਵੇਂ ਹਜ਼ਾਰ ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊ। ਮਾਲਕਾਂ ਨੇ ਕਿਹਾ ਸੀ ਪਚਾਨਵੇਂ ਹਜ਼ਾਰ 'ਚੋਂ ਥੋੜ੍ਹਾ ਬਹੁਤਾ ਮਾਣ ਤਾਣ ਹੀ ਹੋਊਗਾ, ਥੋੜ੍ਹਾ ਬਹੁਤਾ ਮਾਣ ਤਾਣ ਮਾਲਕ ਕਰ ਦੇਣਗੇ ਅਤੇ ਪਟਿਆਲੇ ਏਰੀਏ ਦੇ ਵਿੱਚ ਜਾ ਕੇ ਤੁਸੀਂ ਇਹ ਗੱਡੀ ਦੇਖ ਸਕਦੇ ਹੋ। ਪੂਰੀ ਫੁੱਲ ਓਕੇ ਗੱਡੀ ਹੈ, ਕੋਈ ਕਮੀ ਪੇਸ਼ੀ ਨਹੀਂ। ਮਾਲਕਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਸ ਤੇ ਕੰਟੈਕਟ ਕਰਕੇ ਤੁਸੀਂ ਇਸ ਗੱਡੀ ਦੀ ਜਾਣਕਾਰੀ ਲੈ ਸਕਦੇ ਹੋ। ਦੋ ਹਜ਼ਾਰ ਬਾਰਾਂ ਮਾਡਲ ਹੈ, ਸਤਾਈ ਤੱਕ ਪਾਸ ਹੈ। ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਤੁਹਾਡਾ ਆਪਣਾ ਚੈਨਲ ਆ, ਸਪੋਰਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।